ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਤਰੀਕੇ ਦੀ ਖੀਰੇ ਦੀ Refeshing ਜਿਹੀ drink ਬਣਾਵਾਂਗੇ। ਗਰਮੀਆਂ ਦੇ ਵਿੱਚ ਇਸ ਤਰੀਕੇ ਦੀ ਠੰਡੀ ਠੰਡੀ drink ਬਹੁਤ ਟੇਸਟੀ ਲੱਗਦੀ ਹੈ। ਇਸ ਤਰੀਕੇ ਦੀ drink ਆਪਾਂ ਨੂੰ ਗਰਮੀ ਤੋਂ ਵੀ ਬਚਾਉਂਦੀ ਹੈ। ਗਰਮੀਆਂ ਦੇ ਵਿੱਚ ਇਸ ਤਰੀਕੇ ਦੀ drink ਆਪਾਂ ਨੂੰ ਰੋਜ਼ ਪੀਣੀ ਚਾਹੀਦੀ ਹੈ। ਚਲੋ ਜੀ, ਵੇਖ ਲੈਂਦੇ ਹਾਂ ਇਹ drink ਕਿਵੇਂ ਬਣਦੀ ਹੈ। ਇਹ drink ਬਣਾਉਣ ਦੇ ਲਈ ਮੈਂ ਅੱਧਾ kheera ਲਿਆ ਹੈ। ਜਿੰਨੀ ਕੁ drink ਬਣਾਉਣੀ ਹੋਵੇ, ਆਪਾਂ ਉਨਾ ਕੁ kheera ਲੈ ਲਵਾਂਗੇ। ਖੀਰੇ ਨੂੰ ਛਿੱਲ ਲਵਾਂਗੇ। ਮੈਂ ਇੱਥੇ ਮੋਟਾ ਤੇ ਵੱਡਾ kheera ਲਿਆ ਹੈ। ਇਸ ਤਰੀਕੇ ਦੇ ਖੀਰੇ ਦੇ ਵਿੱਚ ਰਸ ਜਾਂ juice ਜ਼ਿਆਦਾ ਹੁੰਦਾ ਹੈ। ਇਸ ਦੇ ਲਈ ਮੈਂ ਇਹ ਵਾਲਾ kheera ਲਿਆ ਹੈ। ਆਪਾਂ ਬਰੀਕ kheera ਵੀ ਲੈ ਸਕਦੇ ਹਾਂ juice ਬਣਾਉਣ ਦੇ ਲਈ ਜਾਂ drink ਬਣਾਉਣ ਦੇ ਲਈ। ਮੈਂ ਖੀਰੇ ਨੂੰ ਦੋਵਾਂ ਪਾਸਿਆਂ ਤੋਂ ਪਹਿਲਾਂ ਤੋਂ ਹੀ ਕੱਟ ਕੇ ਰੱਖ ਲਿਆ ਸੀ ਤਾਂ ਕਿ ਇਸ ਦੇ ਵਿੱਚ ਕੜੱਤਣ ਨਾ ਰਹੇ। ਹੁਣ ਆਪਾਂ ਖੀਰੇ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇਹ kheera ਟੇਸਟ ਦੇ ਵਿੱਚ ਬਹੁਤ ਵਧੀਆ ਹੈ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ। ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਕਈ ਹੋਰ ਰੈਸਪੀਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਅੱਜ ਆਪਾਂ ਖੀਰੇ ਦੀ ਬਹੁਤ ਹੀ Refeshing ਤੇ ਠੰਡੀ ਠੰਡੀ drink ਬਣਾਵਾਂਗੇ। ਹੁਣ ਮੈਂ ਖੀਰੇ ਨੂੰ ਛਿੱਲ ਲਿਆ ਹੈ। ਖੀਰੇ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ। ਖੀਰੇ ਦੇ ਇਸ ਤਰੀਕੇ ਦੇ ਮੋਟੇ-ਮੋਟੇ ਪੀਸ ਕੱਟ ਲਵਾਂਗੇ ਤੇ ਬੀਜ ਵੱਖ ਕਰ ਦੇਵਾਂਗੇ। ਇਸ ਤਰੀਕੇ ਦੀ drink ਨੂੰ ਆਪਾਂ ਲੰਚ ਜਾਂ ਡਿਨਰ ਵਿੱਚ ਕਿਸੇ ਵੀ ਟਾਈਮ ਪੀ ਸਕਦੇ ਹਾਂ। ਖੀਰੇ ਦੇ ਬੀਜ ਵੱਖ ਕਰ ਦੇਵਾਂਗੇ।
ਅੱਜ ਆਪਾਂ ਖੀਰੇ ਦੀ ਬਹੁਤ healthy ਜਿਹੀ drink ਬਣਾਵਾਂਗੇ। ਖੀਰੇ ਨੂੰ ਆਪਾਂ ਸਲਾਦ ਦੇ ਵਿੱਚ ਤਾਂ ਖਾਂਦੇ ਹੀ ਹਾਂ ਜੀ, ਪਰ ਅੱਜ ਆਪਾਂ ਇਸ ਤਰੀਕੇ ਨਾਲ ਇਸ ਦੀ drink ਬਣਾਵਾਂਗੇ। ਥੋੜ੍ਹਾ ਜਿਹਾ ਪੁਦੀਨਾ ਪਾਵਾਂਗੇ। ਅੱਧਾ ਛੋਟਾ ਚਮਚ ਕਾਲਾ ਨਮਕ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇਸ ਤਰੀਕੇ ਨਾਲ ਇਹ drink ਬਹੁਤ healthy ਤੇ ਟੇਸਟੀ ਬਣ ਕੇ ਤਿਆਰ ਹੋਏਗੀ। ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਅੱਧਾ ਨਿੰਬੂ ਨਿਚੋੜਾਂਗੇ। ਅੱਧਾ ਹੋਰ ਨਿੰਬੂ ਨਿਚੋੜ ਲਵਾਂਗੇ। ਅੱਧਾ ਅੱਧਾ ਕਰਕੇ ਇੱਕ ਨਿੰਬੂ ਨਿਚੋੜ ਲਵਾਂਗੇ। ਪੀਸਣ ਤੋਂ ਪਹਿਲਾਂ ਇਸ ਦੇ ਵਿੱਚ ਇੱਕ ਗਲਾਸ ਪਾਣੀ ਪਾਵਾਂਗੇ। ਹੁਣ ਇਸ ਨੂੰ ਪੀਸ ਲਵਾਂਗੇ। ਹੁਣ ਮੈਂ ਖੀਰੇ ਨੂੰ ਪੀਸ ਲਿਆ ਹੈ। ਇਸ ਤਰੀਕੇ ਦੀ drink ਬਣ ਕੇ ਤਿਆਰ ਹੈ। ਮੈਂ ਖੀਰੇ ਨੂੰ ਪੀਸਣ ਤੋਂ ਪਹਿਲਾਂ ਇਸ ਦੇ ਵਿੱਚ ਠੰਡਾ ਪਾਣੀ ਪਾਇਆ ਸੀ। ਆਪਾਂ ਬਰਫ਼ ਵੀ ਪਾ ਸਕਦੇ ਹਾਂ। Drink ਨੂੰ ਛਾਣ ਲਵਾਂਗੇ। ਛਾਨਣੀ ਦੇ ਨਾਲ ਛਾਣ ਲਵਾਂਗੇ। ਜੇ ਆਪਾਂ ਪੁਦੀਨਾ ਜ਼ਿਆਦਾ ਪਸੰਦ ਕਰਦੇ ਹਾਂ ਤਾਂ ਆਪਾਂ ਇਸ drink ਦੇ ਵਿੱਚ ਪੁਦੀਨਾ ਜ਼ਿਆਦਾ ਵੀ ਪਾ ਸਕਦੇ ਹਾਂ। ਵਾਰੀ-ਵਾਰੀ ਕਰਕੇ ਸਾਰੀ drink ਨੂੰ ਛਾਣ ਲਵਾਂਗੇ ਚਮਚ ਦੇ ਨਾਲ, ਛਾਨਣੀ ਦੇ ਨਾਲ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਕਈ ਹੋਰ ਤਰ੍ਹਾਂ ਦੀਆਂ ਸਮਰ ਡਰਿੰਕਸ, ਹਲਵੇ ਤੇ ਕਈ ਹੋਰ ਤਰ੍ਹਾਂ ਦੇ ਪਰੌਂਠਿਆਂ ਦੀ ਵੀਡੀਓ ਵੀ ਆਪਣੇ ਚੈਨਲ ਤੇ ਪਾ ਰੱਖੀ ਹੈ। ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ। ਗਰਮੀਆਂ ਦੇ ਵਿੱਚ ਇਸ ਤਰੀਕੇ ਦੀ drink ਆਪਾਂ ਨੂੰ ਰੋਜ਼ਾਨਾ ਪੀਣੀ ਚਾਹੀਦੀ ਹੈ।
ਇਹ drink ਪੀਣ ਦੇ ਵਿੱਚ ਬਹੁਤ ਟੇਸਟੀ ਹੁੰਦੀ ਹੈ ਤੇ ਬਹੁਤ healthy ਵੀ ਹੈ। ਗਰਮੀਆਂ ਦੇ ਵਿੱਚ ਇਸ ਤਰੀਕੇ ਦੀ ਠੰਡੀ ਠੰਡੀ drink ਆਪਾਂ ਨੂੰ ਪੀਣੀ ਚਾਹੀਦੀ ਹੈ। ਹੁਣ ਮੈਂ ਸਾਰੀ drink ਨੂੰ ਛਾਣ ਲਿਆ ਹੈ। ਤੁਹਾਨੂੰ ਪਤਾ ਹੀ ਹੈ ਜੀ, ਹਰੀਆਂ ਸਬਜ਼ੀਆਂ ਤੇ ਸਲਾਦ ਖਾਣ ਦੇ ਕਿੰਨੇ ਫਾਇਦੇ ਨੇ। ਜੇਕਰ ਆਪਾਂ ਗਰਮੀਆਂ ਦੇ ਵਿੱਚ ਇਸ ਤਰੀਕੇ ਦੀ drink ਪੀਵਾਂਗੇ ਤੇ ਇਸ ਦੇ ਵੀ ਬਹੁਤ ਫਾਇਦੇ ਨੇ। ਹੁਣ ਆਪਾਂ drink ਨੂੰ ਸਰਵ ਕਰ ਲਵਾਂਗੇ। Drink ਨੂੰ ਸਰਵ ਕਰਨ ਤੋਂ ਪਹਿਲਾਂ ਗਲਾਸ ਦੇ ਵਿੱਚ ਕਾਲਾ ਨਮਕ ਪਾਵਾਂਗੇ ਤੇ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ drink ਦੇ ਵਿੱਚੋਂ। ਆਪਾਂ drink ਨੂੰ ਸਰਵ ਕਰਨ ਵੇਲੇ ਗਲਾਸ ਦੇ ਵਿੱਚ ਬਰਫ਼ ਵੀ ਪਾ ਸਕਦੇ ਹਾਂ, ਪਰ ਮੈਂ ਇਸ ਦੇ ਵਿੱਚ ਠੰਡਾ ਪਾਣੀ ਪਾਇਆ ਹੈ, ਇਸ ਦੇ ਲਈ ਮੈਂ ਬਰਫ਼ ਨਹੀਂ ਪਾਵਾਂਗੀ। Drink ਨੂੰ ਸਰਵ ਕਰ ਲਵਾਂਗੇ। ਹੁਣ ਆਪਣੀ ਇਸ ਤਰੀਕੇ ਦੀ ਖੀਰੇ ਦੀ Refeshing ਜਿਹੀ drink ਬਣ ਕੇ ਤਿਆਰ ਹੈ। Drink ਉੱਪਰ ਨਿੰਬੂ ਨਿਚੋੜ ਕੇ ਸਰਵ ਕਰਾਂਗੇ drink ਨੂੰ। ਖੀਰੇ ਦੀ ਸਲਾਈਸ ਲਗਾ ਕੇ drink ਨੂੰ ਸਰਵ ਕਰਾਂਗੇ। ਹੁਣ ਆਪਣੀ ਇਸ ਤਰੀਕੇ ਦੀ drink ਬਣ ਕੇ ਤਿਆਰ ਹੈ। ਮੈਂ ਇੱਥੇ drink ਨੂੰ ਥੋੜ੍ਹਾ ਜਿਹਾ ਪੁਦੀਨਾ ਦੀਆਂ ਪੱਤੀਆਂ ਲਗਾ ਕੇ ਸਰਵ ਕੀਤਾ ਹੈ। ਇਸ ਦੇ ਨਾਲ drink ਦੇਖਣ ਵਿੱਚ ਤੇ ਪੀਣ ਵਿੱਚ ਬਹੁਤ ਟੇਸਟੀ ਤੇ ਵਧੀਆ ਲੱਗੇਗੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।